ਪਹਿਲੇ ਤਾਂ ਜਿਹੜਾ ਜਗਿਆਸੂ ਆ ਜਾਂ ਸਟੂਡੈਂਟ ਆਫ ਸਪਿਰਚੁਅਲਟੀ ਹੈ, ਰਸਤੇ 'ਤੇ ਚੱਲ ਰਿਹਾ, ਉਹਨੂੰ ਆਪਣੀ ਫੋਟੋ ਖਿਚਾਉਣੀ ਨਹੀਂ ਚਾਹੀਦੀ। ਫੋਟੋ ਖਿਚਾਉਣ ਨਾਲ ਹੀ ਤੁਹਾਡੇ 'ਚ ਥੋੜ੍ਹੀ ਜਿਹੀ ਹਉਮੈ ਆਉਂਦੀ ਹੈ। ਤੁਸੀਂ ਆਪਣੀ ਫੋਟੋ ਦੇਖਦੇ ਹੋ, ਬੜੀ ਸੋਹਣੀ ਆ, ਫਲਾਣਾ ਠੀਕ ਆ, ਤੁਸੀਂ ਰੱਬ ਦੇ ਰਸਤੇ ਨਹੀਂ, ਫਿਰ ਪਰਮਾਤਮਾ ਨਾਲ ਪਿਆਰ ਪਿਆਰ ਨਹੀਂ ਹੋਵੇਗਾ, ਤੁਹਾਡਾ ਸਰੀਰ ਨਾਲ ਪਿਆਰ ਹੈ। ਫੋਟੋ ਖਿਚਾਉਣ ਦਾ ਮਤਲਬ ਹੈ ਸਰੀਰ ਨਾਲ ਪਿਆਰ ਹੈ। ਆਪਣੀ ਫੋਟੋ ਉਦੋਂ ਤੱਕ ਨਾ ਖਿਚਾਓ ਜਦੋਂ ਤੱਕ ਤੁਸੀਂ ਪਰਮਾਤਮਾ ਦੇ ਰਸਤੇ ਨਾ ਚੱਲੋ। ਜਦੋਂ ਪਰਮਾਤਮਾ ਦੇ ਰਸਤੇ ਚੱਲ ਪਏ, ਤੁਹਾਡਾ ਮਨ ਪੱਕਾ ਹੋਗਾ, ਫਿਰ ਬੇਸ਼ੱਕ ਫੋਟੋ ਕੋਈ ਖਿੱਚਦਾ ਰਹੇ, ਕੋਈ ਤੁਹਾਡੇ 'ਤੇ ਅਸਰ ਨਹੀਂ ਹੁੰਦਾ। ਫਿਰ ਉਹਦੇ ਤੁਹਾਡੀ ਫੋਟੋ ਨਾਲ ਦੂਸਰਿਆਂ 'ਤੇ ਤੋਂ ਅਸਰ ਪਏਗਾ ਕਿ ਦੇਖੋ ਰੱਬ ਦੇ ਰਸਤੇ ਚੱਲ ਕੇ ਇਹ ਚੱਲੇ ਤੇ ਮੈਂ ਵੀ ਚੱਲਾਂ ਰਸਤੇ 'ਤੇ। ਉਹ ਫੋਟੋਆਂ 'ਚ ਕੋਈ ਹਰਜ ਨਹੀਂ, ਪਰ ਪਹਿਲੇ ਜਿਹੜੇ ਜਦੋਂ ਚੱਲ ਰਹੇ ਹੋ ਤੁਸੀਂ ਇਸ ਰਸਤੇ ਦੇ ਉੱਤੇ, ਸਟੂਡੈਂਟ ਆਫ ਸਪਿਰਚੁਅਲਟੀ ਹੋ, ਰੂਹਾਨੀ ਮਾਰਗ 'ਤੇ ਚੱਲ ਰਹੇ ਹੋ, ਉਸ ਲਈ ਆਪਣੀ ਫੋਟੋ ਖਿਚਾਉਣੀ, ਫੋਟੋ ਪਾਉਣੀ, ਕੁਛ ਵੀ ਪਾਉਣਾ, ਉਹ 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 ਇੱਕ ਤੁਹਾਡਾ ਹਉਮੈ ਆ ਗਿਆ। ਅਤੇ ਹਉਮੈ ਉਹ ਉਹ ਇੱਕ ਰੁਕਾਵਟ ਆ ਗਈ, ਬੈਰੀਅਰ ਆ। ਅਤੇ ਹਉਮੈ ਨਾਮੇ ਨਾਲ ਵਿਰੋਧ ਆ, ਦੋਵੇਂ ਨਾ ਵਸੇ ਕਿੱਠਾਂ ਹੈ। ਜੇ ਹਉਮੈ ਆ ਤਾਂ ਨਾਮ ਨਹੀਂ ਵਸੇਗਾ, ਅਤੇ ਨਾਮ ਹੈ ਤਾਂ ਹਉਮੈ ਨਹੀਂ ਹੈ। ਜਿਹੜੀ ਚੀਜ਼ ਤੁਹਾਡੇ ਅੰਦਰ ਹਉਮੈ ਕਰੀ ਕਰਦੀ ਆ, ਹਉਮੈ ਆਉਂਦੀ ਹੈ, ਮੈਂ ਆ, ਮੇਰੀ ਫੋਟੋ ਆ, ਫਲਾਣਾ ਢਿੰਗੜਾ, ਉਦੋਂ ਤੱਕ ਨਾ ਖਿਚਾਓ। ਇਹਦਾ ਮਤਲਬ ਅਜੇ ਮਨ ਨਹੀਂ ਪੱਕਿਆ। ਜਦੋਂ ਤੁਹਾਡਾ ਦਿਲ ਨਹੀਂ ਕੋਈ ਕਰਦਾ, ਕੁਛ ਵੀ ਨਹੀਂ ਕਰਦਾ, ਕੋਈ ਵੈਸੇ ਹੀ ਆ ਕੇ ਤੁਹਾਡਾ ਪ੍ਰੇਮ ਨਾਲ ਤੁਸੀਂ ਮਹਾਂਪੁਰਸ਼ ਹੋ ਜਾਂ ਮਤਲਬ ਹੈ ਵੀ ਕੋਈ ਗੁਰਮੁਖ ਹੋ, ਤੁਹਾਡਾ ਵੈਸੇ ਹੀ ਫੋਟੋ ਖਿੱਚਦਾ ਆ, ਉਹ ਖਿੱਚ ਰਿਹਾ, ਤੁਸੀਂ ਮਤਲਬ ਹੈ ਉਸ ਲਈ ਇਹ ਬੰਦ ਨਹੀਂ ਕਰਨੀ, ਪਰ ਉਹਦੇ ਵਿੱਚ ਆਪ ਨਾ ਕਹੋ ਕਿ ਮੇਰੀ ਫੋਟੋ ਖਿੱਚ। ਪ੍ਰੇਮ ਨਾਲ ਫੋਟੋ ਖਿੱਚਦਾ ਹੈ ਤਾਂ ਉਹਦਾ ਬੰਦਾ ਉਹਦੇ ਨਾਲ ਉਹਨੂੰ ਵੀ ਉਤਸ਼ਾਹ ਹੁੰਦਾ ਵੀ ਇਸ ਮੈਂ ਫੋਟੋ ਖਿੱਚ ਰਿਹਾ, ਲੋਕਾਂ ਨੂੰ ਦਿਖਾਏਗਾ, ਦੇਖੋ ਇਸ ਮਹਾਂਪੁਰਸ਼ ਨੇ ਜਾਂ ਗੁਰਮੁਖ ਨੇ ਇੰਨੀ ਸੇਵਾ ਕੀਤੀ ਹੈ, ਤੇ ਦੂਸਰਿਆਂ ਨੂੰ ਉਤਸ਼ਾਹ ਹੋਏਗਾ। ਉਹ ਫੋਟੋ ਦਾ ਦੂਸਰਿਆਂ ਨੂੰ ਫਰਕ ਪਏਗਾ, ਉਹਦੇ ਮਨ ਉਹਦਾ ਮਨ ਪੱਕਿਆ, ਉਹਦੇ 'ਤੇ ਨਹੀਂ ਫਰਕ ਪਏਗਾ। ਜਿਹੜਾ ਕੱਚਾ ਹੋਏਗਾ ਉਹਦੇ ਮਨ 'ਚ ਹਉਮੈ ਆ ਜਾਏਗੀ, ਮੇਰੀ ਫੋਟੋ ਸੋਹਣੀ ਹੋਣੀ ਚਾਹੀਦੀ, ਮੇਰੇ 'ਚ ਚੰਗੀ ਫੋਟੋ ਹੋਣੀ ਚਾਹੀਦੀ ਹੈ। ਜਦੋਂ ਉੱਚੀ ਅਵਸਥਾ ਚੱਲ ਜਾਂਦਾ, ਉਹਦੇ ਉਹਦੀ ਫੋਟੋ ਖਿੱਚੋ ਨਾ ਖਿੱਚੋ, ਉਹਨੂੰ ਕੋਈ ਅਸਰ ਨਹੀਂ ਪੈਂਦਾ। ਉਹਦਾ ਧਿਆਨ ਤਾਂ ਮਹਾਰਾਜ ਦੇ ਵਿੱਚ ਲੱਗਾ ਹੁੰਦਾ। ਕਈ ਤਾਂ ਨਹੀਂ ਚੱਲ ਰਹੇ, ਜਿਹੜੇ ਨਹੀਂ ਚੱਲ ਰਹੇ ਉਹ ਤਾਂ ਫੋਟੋ ਖਿਚਾਉਂਦੇ ਫਿਰਦੇ ਨੇ। ਜਿਹੜਾ ਆਦਮੀ ਪਰਮਾਤਮਾ ਦੇ ਰਸਤੇ ਚੱਲ ਰਿਹਾ, ਸਪਿਰਚੁਅਲ ਵੇ ਆਫ ਲਾਈਫ ਨੂੰ ਫਾਲੋ ਕਰ ਰਿਹਾ, ਉਹਨੂੰ ਫੋਟੋ ਦੀ ਕੀ ਲੋੜ ਹੈ?
ਹੁਣ ਕਿਹੜੀ ਮਸ਼ਹੂਰੀ ਕਰਨੀ ਆ, ਕੋਈ ਐਕਟਰ ਬਣਨਾ ਜਾਂ ਹੋਰ ਬਣਨਾ ਹੈ। ਹੁਣ ਤਾਂ ਉਹਨੂੰ ਉਦੋਂ ਤਾਂ ਉਹਦੇ ਅੰਦਰ ਤੇ ਮਹਾਰਾਜ ਜੀ ਅਕਾਲ ਪੁਰਖ ਦੀ ਫੋਟੋ ਚਾਹੀਦੀ ਹੈ। ਇਹ ਫੋਟੋ ਫੋਟੋ ਦਾ ਫਾਇਦਾ ਨੁਕਸਾਨ ਮੈਂ ਤੁਹਾਨੂੰ ਦੱਸ ਦਿੱਤਾ। ਇਹ ਜਿਹੜੇ ਜਿੰਨੀਆਂ ਫੋਟੋ ਬਣੀਆਂ ਸੰਤ ਜੀ ਮਹਾਰਾਜ ਜੀ, ਇਹ ਆ ਸਾਹਮਣੇ ਜਿਹੜੇ, ਇਹ ਅਸਲੀ ਫੋਟੋ ਆ। ਪਰ ਕਿਸੇ ਨੇ ਹੋਰ ਵੀ ਫੋਟੋ ਖਿੱਚੀ ਹੈ ਤੇ ਉਹ ਫੋਟੋ ਵੱਲ ਦੇਖ ਕੇ ਉਹ ਫਿਰ ਸੰਤਾਂ ਦਾ ਜੀਵਨ ਯਾਦ ਆ ਜਾਂਦਾ। ਜੀਵਨ ਵਿੱਚ ਦੇਖੋ ਸੰਤਾਂ ਨੇ ਇਹ ਕੀਤਾ ਕੀਤਾ, ਉਹ ਫੋਟੋ ਨਾਲ ਇੰਸਪੀਰੇਸ਼ਨ ਹੁੰਦੀ ਹੈ। ਉਹਨੂੰ ਮੱਥਾ ਨਹੀਂ ਟੇਕਣਾ ਫੋਟੋ ਨੂੰ, ਉਹਨਾਂ ਨੂੰ ਧੂਪ ਦੀਪ ਨਹੀਂ ਦੇਣਾ। ਸਿਰਫ ਇੰਨੀ ਹੈ ਕਿ ਇਹ ਫਲਾਣੇ ਦੀ ਫੋਟੋ ਮਹਾਂਪੁਰਸ਼ ਦੀ ਆ, ਤੇ ਫਿਰ ਉਹਦਾ ਜੀਵਨ ਵੱਲ ਆ ਜਾਂਦਾ ਵੀ ਇਹ ਕੀਤਾ, ਇਹ ਕੀਤਾ। ਆਪਣੇ ਅੰਦਰ ਉਤਸ਼ਾਹ ਹੁੰਦਾ ਵੀ ਇਹ ਇਹਨਾਂ ਨੇ ਇਹ ਕੀਤਾ, ਇਸ ਤਰ੍ਹਾਂ ਕੀਤਾ, ਅਸੀਂ ਵੀ ਚੱਲੀਏ ਇਹਨਾਂ ਦੇ ਰਸਤੇ। ਉਹ ਫੋਟੋ ਦੇਖਣ ਦਾ ਕੋਈ ਹਰਜ ਨਹੀਂ, ਪਰ ਆਪਣੀ ਫੋਟੋ ਜਿਹੜੀ ਜਦੋਂ ਖਿਚਾਉਂਦੇ ਹੋ ਤੁਸੀਂ, ਆਪਣੀ ਮੇਰੀ ਫੋਟੋ ਖਿੱਚ ਤੇ ਉਹਦੇ ਬਾਅਦ ਆਏ ਤੁਹਾਡੇ 'ਚ ਹਉਮੈ। ਜਦੋਂ ਤੁਹਾਡਾ ਆਪਣਾ ਦਿਲ ਨਾ ਕਰੇ ਕੋਈ ਵਾਸਤੇ ਫੋਟੋ ਖਿੱਚ ਲੈ, ਤਾਂ ਤੁਹਾਡਾ ਕਸੂਰ ਨਹੀਂ ਹੈ, ਫਿਰ ਹਉਮੈ ਤੁਹਾਡੇ 'ਚ ਨਹੀਂ ਹੈ। ਉਹ ਆਪਣੇ ਪ੍ਰੇਮ ਨਾਲ ਖਿੱਚ ਕੇ ਲੈ ਗਿਆ, ਲੈ ਗਿਆ। ਇਹ ਦੋ ਚੀਜ਼ਾਂ 'ਚ ਗੱਲ ਹੈ, ਫਰਕ ਹੈ। ਆਪ ਫੋਟੋ ਖਿਚਾਣੀ ਹਉਮੈ, ਸਹਿ ਸੁਭਾਅ ਦੂਸਰਾ ਫੋਟੋ ਖਿੱਚਦਾ ਤੇ ਉਹਦੇ 'ਚ ਹਉਮੈ ਨਹੀਂ ਹੈ।